ਅੰਡਰ ਪਰਫਾਰਮਿੰਗ ਪੁਲਿਸ ਆਫੀਸਰਸ ਨੇ ਉਹਨਾਂ ਨੂੰ ਸਟ੍ਰਿਕਟਲੀ ਕਹਿਤਾ ਹੈ ਕਿ ਨੈਕਸਟ ਟਾਈਮ ਰਿਵਿਊ ਮੀਟਿੰਗ ਤੇ ਉਹਨਾਂ ਦਾ ਨਾਮ ਹੁੰਦਾ ਤੇ ਫਿਰ ਉਹਨਾਂ ਦੀ ਜਗ੍ਹਾ ਕੋਈ ਹੋਰ ਕੰਮ ਕਰੇ ਜਿਹੜੇ ਬੰਦੇ ਖਾਨ ਪੀਣ ਦੇ ਆਦੀ ਹੈ ਉਹ ਵੀ ਆਪਾਂ 18 ਬੰਦੇ ਅੱਜ ਮੇਰੇ ਖਿਆਲ ਤੋਂ 26 ਹੋ ਗਏ ਉਹ 26 ਬੰਦੇ ਆਪਾਂ ਭਰਤੀ ਕਰਾਏ ਆ ਇੱਕ ਨੋਡਲ ਆਫਸਰ ਅਪੁਆਇੰਟ ਕੀਤਾ ਗਿਆ ਹੈ ਡੀਟੀਪੀ ਇਨਵੈਸਟੀਗੇਸ਼ਨ ਦੇ ਅੰਦਰ ਜਿਹੜਾ ਜਿੰਨੇ ਵੀ ਨਸ਼ਾ ਛੁਡਾਊ ਕੇਂਦਰ ਹੋ ਗਏ, ਕਲੀਨਿਕ ਹੋ ਗਏ ਜਾਂ ਸਿਵਲ ਡਿਪਾਰਟਮੈਂਟ ਦੇ OMEH ਨੇ ਜਿਹੜੇ ਨਸ਼ੇ ਨੂੰ ਡੀਲ ਕਰਦੇ ਹਨ ਉਹਨਾਂ ਨਾਲ ਕੋਆਰਡੀਨੇਟ ਕਰੋਗੇ। ਤੁਸੀਂ ਦੇਖਦੇ ਜਾਓ ਰੋਜ਼ ਕੋਈ ਨਾ ਕੋਈ ਕਾਰਵਾਈ ਹੋਈ। ਹਰ 10 ਦਿਨ ਬਾਅਦ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਰਿਵਿਊ ਮੀਟਿੰਗ ਆਪਾਂ ਰੈਗੂਲਰਲੀ ਪਰਫਾਰਮੈਂਸ ਐਪ੍ਰੈਜ਼ਲ ਫੀਲਡ ਯੂਨਿਟ ਸੀ ਲੈਣਗੇ ਤੇ 12 ਦਿਨ ਬਾਅਦ ਆਜ ਆਪਾਂ ਦੁਬਾਰਾ ਲਿਖੀਏ ਡਿਟੇਲਡ ਪਰਫਾਰਮਾ ਇਹਨਾਂ ਨੂੰ ਸਰਕੂਲੇਟ ਕੀਤਾ ਚੁਕਾ ਫੀਲਡ ਯੂਨਿਟਸ ਨੂੰ ਪਰਫਾਰਮਾ ਚ ਐਂਟੀ ਡਰਗ ਡਰਾਈਵ ਯੁੱਧ ਨਸ਼ਾ ਵਿਰੋਧ ਚਲਾਣੇ ਜਿਹੜੀ ਹੈ ਕਿੰਨੀ ਹੋ ਰਹੀ ਹੈ ਕੰਪਲੇਂਟਸ ਡਿਸਪੋਜ਼ਲ ਹੋ ਗਈ ਫਿਰ ਚਲਾਨ ਟੂ ਕੋਡ ਕਿੰਨੇ ਹੋ ਰਹੇ ਹਨ ਟ੍ਰੇਸ ਕੈਂਸਲੇਸ਼ਨ ਕਿ ਪੀਓ ਕਿੰਨੇ ਫੜੇ ਜਾ ਰਹੇ ਹੈ ਪ੍ਰੀਵੈਂਟਿਵ ਐਕਸ਼ਨ ਕਿੰਨਾ ਹੋ ਰਿਹਾ ਹੈ ਇਹ ਬੇਸਿਕ ਪੈਰਾਮੀਟਰ ਦਾ ਪੁਲਿਸਿੰਗ ਤੇ ਕੋਰ ਪੁਲਿਸਿੰਗ ਤੇ ਇਹਨਾਂ ਨੂੰ ਐਸਐਸ ਹਰ 10 ਦਿਨ 10 ਤੋਂ 12 ਦਿਨ ਬਾਅਦ ਆਪਾਂ ਕਰਾਂਗੇ ਜ਼ਿੰਮੇਵਾਰੀ ਫਿਕਸ ਹੋ ਗਈ ਜੀਡੀ ਪੁਲਿਸ ਸਟੇਸ਼ਨ ਸਬਡਿਵੀਜ਼ਨ ਤੇ ਜ਼ੋਨ ਦੇ ਆਫਸਰ ਹੈ ਉਹਨਾਂ ਦੀ ਜ਼ਿੰਮੇਵਾਰੀ ਤੇ ਅੱਜ ਪਹਿਲੀ ਰਿਵਿਊ ਮੀਟਿੰਗ ਆਪਾਂ ਲਈ ਸੀ ਤੇ ਹਰੇਕ ਪਹਿਲੂ ਨੂੰ ਕੱਚ ਕੀਤਾ ਗਿਆ ਕਿ ਕੋਰ ਪੁਲਿਸਿੰਗ ਵਿੱਚ ਉਹ ਕੀ ਕਰਦਾ ਹੈ ਤੇ ਹਰੇਕ ਪੈਰਾਮੀਟਰ ਦੇ ਆਪਾਂ ਪੁਆਇੰਟਸ ਰੱਖੇ ਹੁਣ ਪੁਆਇੰਟ ਦੇ ਹਿਸਾਬ ਨਾਲ ਲੀਸਟ ਪਰਫਾਰਮਿੰਗ ਜਿਹੜੇ ਪੁਲਿਸ ਸਟੇਸ਼ਨਸ ਆ ਉਹ ਕੱਢੇ ਗਏ ਤੇ ਬੈਸਟ ਪਰਫਾਰਮਿੰਗ ਪੁਲਿਸ ਸਟੇਸ਼ਨਸ ਉਹ ਕੱਢੇ ਗਏ ਇਸ ਤੋਂ ਫਾਇਦਾ ਇਹ ਹੁੰਦਾ ਹੈ ਕਿ ਜਿਹੜੀ ਫੋਰਸ ਹੈ ਜਿਹੜੀ ਉਹ ਮੋਟੀਵੇਟਿਡ ਰਹਿੰਦੀ ਹੈ ਕਨਸਟੈਂਟ ਸੁਪਰਵੀਜ਼ਨ ਰਹਿੰਦੀ ਹੈ ਉਹਨਾਂ ਨੂੰ ਇਹ ਪਤਾ ਰਹਿੰਦਾ ਹੈ ਕਿ ਕੀ ਚੀਜ਼ ਇੰਪੋਰਟੈਂਟ ਹੈ ਕੀ ਚੀਜ਼ ਇੰਪੋਰਟੈਂਟ ਨਹੀਂ ਹੈ ਸਰਕਾਰ ਲਈ ਤੇ ਪੁਲਿਸ ਡਿਪਾਰਟਮੈਂਟ ਲਈ ਡੀਜੀ ਸਾਹਿਬ ਲਈ ਤੇ ਇਹ ਪਹਿਲੀ ਰਿਵਿਊ ਮੀਟਿੰਗ ਸੀ ਕੀ ਨੈਕਸਟ ਰਿਵਿਊ ਮੀਟਿੰਗ ਜਿਹੜੀ ਹੈ ਉਹ 10 ਦਿਨ ਬਾਅਦ ਹੋਊਗੀ ਤੇ ਇਹਨਾਂ ਨੂੰ ਸਟ੍ਰਿਕਟਲੀ ਜਿਹੜੇ ਅੰਡਰ ਪਰਫਾਰਮਿੰਗ ਪੁਲਿਸ ਸਟੇਸ਼ਨ ਹੈ ਉਹਨਾਂ ਨੂੰ ਸਟ੍ਰਿਕਟਲੀ ਕਹਤਾ ਹੈ ਕਿ ਨੈਕਸਟ ਟਾਈਮ ਰਿਵਿਊ ਮੀਟਿੰਗ ਤੇ ਉਹਨਾਂ ਦਾ ਨਾਮ ਆਉਂਦਾ ਤੇ ਫਿਰ ਉਹਨਾਂ ਦੀ ਜਗ੍ਹਾ ਕੋਈ ਹੋਰ ਕੰਮ ਕਰੂਗਾ ਤੋ ਦੱਸਣਾ ਚਾਹੀਦਾ ਕੀ ਪ੍ਰੋਗਰੈਸ ਹੋਈ ਹੈ ਜਿਹੜੀ ਇਸੇ ਬਾਤ ਦੀ ਗੱਲ ਪ੍ਰੋਗਰੈਸ ਤਿੰਨ ਚਾਰ ਚੀਜ਼ਾਂ ਤੇ ਆਪਣੀ ਜ਼ਿਆਦਾ ਚੰਗੀ ਪ੍ਰੋਗਰੈਸ ਹੋਈ ਹੈ ਇੱਕ ਤਾਂ ਪ੍ਰੀਵੈਂਟਿਵ ਐਕਸ਼ਨ ਕਾਫੀ ਹੋਏ ਹਨ ਨੰਬਰ 1 ਨੰਬਰ 2 ਪੀਓ ਹੁਣ ਗ੍ਰਿਫਤਾਰ ਹੋਣੇ ਸ਼ੁਰੂ ਹੋਏ ਹਨ ਨੰਬਰ 3 ਕੇਸ ਡਿਸਪੋਜ਼ਲ ਜਿਹੜੀ ਹੈ ਜਿਹੜੇ ਕੇਸ ਡਿਸਪੋਜ਼ਲ ਚਾਹੇ ਉਹ ਟੂ ਕੋਰਟ ਕਰਾਨ ਆਪਾਂ ਅਨਟ੍ਰੇਸ ਅਨਟ੍ਰੇਸ ਦੇਨ ਜਾਂ ਕੈਨਸਲੇਸ਼ਨ ਕਰਨ ਉਹਦੇ ਚ ਵੀ ਥੋੜੀ ਇੰਪਰੂਵਮੈਂਟ ਆਈ ਹੈ ਦੋ ਤਿੰਨ ਨਈ ਚੀਜ਼ਾਂ ਜਿਹੜੀ ਆਪਾਂ ਸ਼ੁਰੂ ਕੀਤੀਆਂ ਸੀਗੀਆਂ ਉਹ ਵੀ ਸਟਾਰਟ ਹੋਇਆ ਬਟ ਆਈ ਏਮ ਹੋਪਫੁਲ ਕਿ ਨੈਕਸਟ ਮੀਟਿੰਗ ਤੇ ਨੈਕਸਟ ਰਿਵਿਊ ਮੀਟਿੰਗ ਤੇ ਹੋਰ ਬੈਟਰ ਡਿਜੀ ਵੀ ਗੋਰਗ ਸਿੰਘ ਡਿਜੀ ਵੀ ਗੋਰਗ ਜਦੋਂ ਕਰਤੀ ਮਈ ਦਾ ਲਾਸਟ ਡੈਡਲਾਈਨ ਦਿੱਤੀ ਆ ਪੂਰੇ ਪੰਜਾਬ ਦੇ ਹਰ ਕੋਨੇ ਤੇ 50 ਆਰਸ ਦੀ ਬਤਾਉਂ ਉਹ ਲੱਗ ਰਹੀ ਵੀ ਹੋਣੀ ਨਸ਼ਾ ਮੁਕਤ ਪੰਜਾਬ ਦੇ ਕਰੂਗੇ ਅਗਵਾ ਇੱਕ ਮਹੀਨਾ ਚਾਹੀਦਾ ਹੋਪਾ ਦੇਖੋ ਪਤਾ ਕੀ ਹੈ ਡੈਡਲਾਈਨ ਵੀਰੀ ਡਿਜੀ ਸਾਹਿਬ ਨੇ ਦਿੱਤੀ ਹੈ ਉਹਦੇ ਲਈ 24 ਘੰਟੇ ਕੰਮ ਹੋ ਰਿਹਾ ਜੀ ਅ ਕੈਟੇਗਰੀ ਵੰਡੀ ਗਈਆਂ ਜਿਹੜੇ ਨਸ਼ਾ ਤਸਕਰ ਹੈ ਆਇਡੈਂਟੀਫਾਈਡ ਹੈ ਰੈਗੂਲਰ ਜਿਵੇਂ ਮੈਂ ਕੱਲ ਕਿਹਾ ਸੀਗਾ ਸਰਜੀਕਲ ਸਪਾਈਕਸ ਹੋ ਰਹੀਆਂ ਜਿਹੜੇ ਬੰਦੇ ਖਾਨ ਪੀਣ ਦੇ ਆਦੀ ਹੈ ਉਹ ਵੀ ਆਪਾਂ 18 ਬੰਦੇ ਅੱਜ ਮੇਰੇ ਖਿਆਲ ਤੇ 26 ਹੋ ਗਏ ਉਹ 26 ਬੰਦੇ ਆਪਾਂ ਭਰਤੀ ਕਰਾਏ ਆ ਇੱਕ ਨੋਡਲ ਆਫਸਰ ਅਪਾਇੰਟ ਕੀਤਾ ਗਿਆ ਹੈ ਡੀਸੀਪੀ ਇਨਵੈਸਟੀਗੇਸ਼ਨ ਦੇ ਅੰਡਰ ਜਿਹੜਾ ਜਿੰਨੇ ਵੀ ਨਸ਼ਾ ਛੁਡਾਊ ਕੇਂਦਰ ਹੋ ਗਏ, ਕੋਚ ਕਲੀਨਿਕ ਹੋ ਗਏ ਜਾਂ ਸਿਵਲ ਡਿਪਾਰਟਮੈਂਟ ਦੇ ਉਹ ਮੈਕ ਵਿੱਚ ਜਿਹੜੇ ਨਸ਼ੇ ਨੂੰ ਡੀਲ ਕਰਦੇ ਹਨ ਉਹਨਾਂ ਨਾਲ ਕੋਆਰਡੀਨੇਟ ਕਰੇਗਾ ਜੀ ਤੇ ਸਾਰੇ ਡਿਪਾਰਟਮੈਂਟਸ ਜਦ ਰਲ ਮਿਲ ਕੇ ਕੰਮ ਕਰਨ ਤੇ ਜਿਆਦਾ ਮੁਸ਼ਕਿਲ ਨਹੀਂ ਹੈ ਪਰ ਇਹ ਵੀ ਕੋਈ ਅਪਡੇਟ ਦਿੱਤੀ ਗਈ ਜਿਹੜੇ ਬੰਦੇ ਨਸ਼ਾ ਲੈ ਕੇ ਆਉਂਦੇ ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਅਪਡੇਟ ਮਿਲਦੀ ਹੈ ਵੀ ਇਹ ਕਿੱਥੋਂ ਖਰੀਦਦੇ ਆ ਨਸ਼ਾ ਇਹ ਇਹ ਤਾਂ ਮੁਸੀਬਤ ਹੈ ਜੀ ਇਹ ਤੇ ਤਾਂ ਪੁਲਿਸ ਦਾ ਕੋਰ ਵਰਕਿੰਗ ਹੈ इंफॉर्मेशन मिलती तो तो है आ, आज ना तर, पहली रिव्यू मीटिंग थी वो मिलेगा आपको कितनी हो गई है छह हो गई है दो रह गए हैं येलो लाइन जी लगनी थी ना वो कारपोरेशन ने लगानी थी छह चा ला चुके हैं दो रह गए हैं वो दो तीन दिन के हो जाए ਸਰ ਤੁਸੀਂ ਐਕਸ਼ਨ ਦੇਖੋ ਕਾਰਪੋਰੇਸ਼ਨ ਦਾ ਮੇਰੇ ਕੋਲ پوری ਮਿਲੂਗੀ ਕਾਰਪੋਰੇਸ਼ਨ ਦੀ ਕਾਰਪੋਰੇਸ਼ਨ ਦੀ ਸਪੋਰਟ ਪੂਰੀ ਮਿਲਦੀ ਹੈ ਸਰ ਪਾਟੀ ਵੀ ਕਰਦੇ ਹੋ ਰੋਡ ਜਿੱਦਾਂ ਕਹਿੰਦਾ ਕੱਟਣ ਦੀ ਰੋਡ ਹੋਣਾ ਨਹੀਂ ਸਭ ਤੋਂ ਪਹਿਲਾਂ ਆਪਾਂ ਜਿਹੜੀ 8 ਰੋਡ ਹੈ ਉਹਨਾਂ ਨੂੰ ਡੋਮਿਨੇਟ ਕਰਕੇ ਰੱਖਾਂਗੇ ਇਟ ਹਾਸ ਟੂ ਗੋ ਫੇਜ਼ ਵਾਈਜ਼ ਮੈਂ ਆਪਾਂ 10 ਚੀਜ਼ਾਂ ਕਰ ਲਈਏ ਉਹਨੂੰ ਸਸਟੇਨ ਨਾ ਕਰ ਪਾਈਏ ਉਹ ਕੋਈ ਫਾਇਦਾ ਨਹੀਂ ਹੁੰਦਾ ਸਰ ਇਹ ਜਿਹੜੇ ਮਾਮਲੇ ਦਰਜ ਹੁੰਦੇ ਨੇ ਉਹਦੇ ਵਿੱਚ ਕਈ ਵਾਰੀ 4 ਤੋਂ 6 ਮਹੀਨੇ ਚਲਾਨ ਨਹੀਂ ਗਈ ਹੁੰਦੇ ਤੇ ਜਿਹਦਾ ਫਾਇਦਾ ਤੁਹ ਜਿਹੜਾ ਹੈਗਾ ਵਾ ਉਹ ਰੁਪਈਆ ਨੂੰ ਮਿਲ ਜਾਂਦਾ ਹੈ ਨਹੀਂ ਜਿਹੜੇ ਚਲਾਨ ਜਿਹੜੇ ਹੈ ਉਹ ਜਿਹੜਾ ਤੁਸੀਂ ਡਿਫਾਲਟ ਬਿਲ ਦੀ ਗੱਲ ਕਰ ਰਹੇ ਹੋ ਉਹ ਤਾਂ ਡੀਜੀ ਸਾਹਿਬ ਬਿਲਕੁਲ ਸਟ੍ਰਿਕਟ ਹੈ ਉਹਦੇ ਵਿੱਚ ਤਾਂ ਕੋਈ ਮਾਫੀ ਨਹੀਂ ਜਿਹੜੇ ਐਨਡੀਪੀਐਸ ਐਕਟ ਚ ਕੇਸ ਰਿਸਟਰ ਹੁੰਦੇ ਉਹ ਵਿਦਨ ਟਾਈਮ ਫਰੇਮ ਚਲਾਨ ਲੁਧਿਆਣਾ ਕਮਿਸ਼ਨਰੇਟ ਚ

सारी जांच हो रही जिथे जिथे सी, -सी -दी -दी कैमरा एक्शन इमीजिएटली हो रहा है ये भी नहीं कर रहे आपकी अगर एक चोरी हो गई तीन चार चोरिया एक परचे चपा पा ले हरेक चोरी हरेक वहीकल थैप अलग केस ਉਸ ਤੋਂ ਹੋਰ ਪਰ ਇੱਕ ਹੋਰ ਗੱਲ ਆ ਰਹੀ ਹੈ ਕਿ ਰਾਤ ਨੂੰ 2 ਵਜੇ ਤੱਕਲੇ ਰਹਿਣ ਦੇ ਉਹਨੇ ਕੀ ਕੰਨ ਕਰਨੀ ਹੈ ਦੇਖੋ ਹੋਟਲ ਤਾਂ 24 ਘੰਟੇ ਖੁੱਲੇ ਰਹੇ ਕੋਈ ਗੱਲ ਚਾਹੀ ਟਾਬਿਆਂ ਦੀ ਜਾਂ ਕੁਝ ਨਹੀਂ ਨਹੀਂ ਵੇਡੋ ਨਹੀਂ ਨਹੀਂ ਦੇਖੋ ਪਤਾ ਕੀ ਹੈ ਪਹਿਲੇ ਨਾ ਕੋਈ ਆਰਡਰ ਨਹੀਂ ਸੀਗਾ ਪਹਿਲਾਂ ਕੋਈ ਆਰਡਰ ਨਹੀਂ ਸੀਗਾ ਕਿ ਕੋਈ ਵੀ ਈਟਿੰਗ ਪਲੇਸ ਕਦ ਤੱਕ ਖੁੱਲੀ ਰਹਿ ਸਕੇ ਤੇ ਉਹ ਬਹੁਤ ਡਿਟੇਲਡ ਆਰਡਰ ਅਪਰ ਨਿਕਾਲਿਆ ਹੈ ਅਕੋਰਡਿੰਗ ਟੂ ਦਾ ਐਕਸਾਈਜ਼ ਪਾਲਿਸੀ ਅਕੋਰਡਿੰਗ ਟੂ ਮਿਨਿਸਟਰ ਮਿਨਿਸਟਰੀ ਆਫ ਲੇਬਰ ਦੀ ਤੇ ਸਾਡੀ ਲੌਨ ਆਰਡਰ ਦੀ ਇਸ਼ੂਜ਼ ਨੂੰ ਦੇਖ ਕੇ ਉਹ ਬਹੁਤ ਡਿਟੇਲਡ ਆਰਡਰ ਨਿਕਲ ਨਿਕਾਲਿਆ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਏ ਹੁਣ ਤੁਹਾਡੇ ਘਰ ਤੇ ਸ਼ਾਦੀ ਹੈ ਤੁਸੀਂ ਕੋਈ ਹੋਟਲ ਬੁੱਕ ਕਰਨਾ ਤੁਹਾਨੂੰ ਬਿਲਕੁਲ ਕਲੀਅਰ ਹੋਏ ਕਿ ਬਈ ਇਹ ਹੋਟਲ ਜਿਹੜਾ ਹੈ ਇਹ ਦੋ ਇਸ ਤੱਕ ਖੁੱਲਾ ਰਹੇਗਾ 뮤ਜ਼ਿਕ ਜਿਹੜੀ ਹੈ ਉਹ ਇੰਨੇ ਟਾਈਮ ਤੱਕ ਰਹੇਗੀ ਇੰਨਾ ਡਿਸੇਬਲ ਰਹੇਗਾ ਸੋ ਥੈਟ ਕੋਈ ਡਿਪਾਰਟਮੈਂਟ ਤੁਹਾਨੂੰ ਤੰਗ ਨਾ ਕਰੇ ਕੋਈ ਹੋਟਲ ਵਾਲੇ ਤੰਗ ਨਾ ਕਰਨ ਤੁਹਾਡੇ ਕੋਲ ਆਰਡਰ ਹੋ ਤੋੜੇ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਜਿੱਦਾਂ ਭਾਗ ਨੰਬਰ 2 ਤੋਂ ਹੀ ਐਸੇ ਰੋਡ ਤੋਂ ਰਾਤ ਨੂੰ ਅੱਡੇ ਲਾਣੇ ਸਟਾਰਟ ਹੋ ਗਿਆ ਉਹਦੇ ਨਾਲ ਨੂੰ ਸ਼ਰਾਬੀ ਵੀ ਆਉਂਦੇ ਹਰ ਤਰ੍ਹਾਂ ਦੇ ਬੰਦੇ ਆਉਂਦੇ ਨਹੀਂ ਇਹ ਇਹ ਇੰਡੀਵਿਡਿਊਲ ਕੇਸ ਹੈ ਇਹ ਤੁਸੀਂ ਮੈਨੂੰ ਦੱਸੋ ਵੀ ਰਿਸੋਲਵ ਕਰ ਰਿਹਾ ਹੈ ਰੇਲਵੇ ਦਾ ਲੋਕਲ ਡਿਕੋਡਲੇ ਮਾਈਨਰ ਬੱਚੇ ਹਜੇ ਵੀ ਉਹ ਬਲੂ ਲੈ ਰਹੇ ਨੇ ਚਾਹੇ ਲੇਕਿਨ ਪੁਲਿਸ ਕਾਬੂ ਕਾਨੂੰਨ ਕਾ ਦੇ ਵਿੱਚ ਮਾਈਨਰ 하게 ਬੱਚੇ ਛੱਡ ਦਿੰਦੇ ਆ ਕੀ ਲੱਗ ਰਿਹਾ ਵੀ ਉਹ ਨਾ ਨਾ ਇਹ ਵੀ ਤੁਸੀਂ ਮੈਨੂੰ ਰੀਹੈਬਿਟ ਹੋਣੀ ਸਭ ਨੂੰ ਪਤਾ ਹੈ ਤੁਸੀਂ ਮੈਨੂੰ ਮੈਨੂੰ ਦੱਸੋ ਵੀਲ ਮੇਕ ਸ਼ੋਰ ਦੱਟ ਦੇ ਆਲਰੇਡੀ ਕਿਸ ਤੋ ਆਪ ਕੋ ਪਹਿਲਾਂ ਕੀਤੀ ਸੀ ਚਾਈਲਡ ਐਸਪੀ ਵਿੱਚ ਉਹ ਕੋਈ ਰਹੀ ਸੀ ਲੇਕਿਨ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਕੋਈ ਨਹੀਂ ਹੋ ਗਈ ਇਸ ਵਾਰ ਹੋਗੀ ਕਾਰਵਾਈ ਜ਼ਰੂਰ ਹੋਗੀ ਸਰ ਸਾਨੂੰ ਮਾਮਲੇ ਵਿੱਚ ਐਸਾ ਵੀ ਪਾਇਆ ਜਾਂਦਾ ਕਿ ਨਸ਼ਾ ਤੱਕਰ ਨੇ ਔਰ ਜਗ੍ਹਾ ਵੀ ਪ੍ਰੋਵਾਈਡ ਕਰਦੇ ਵੀ ਨਸ਼ਾ ਹਾਂ ਜੀ ਇਹ ਇੱਕ ਏਰੀਕ ਕੁਮਾਰ ਨੂੰ ਸਾਹਮਣੇ ਆਇਆ ਹੈ। ਸਾਡੇ ਇਸ ਮਾਮਲੇ ਦੇ ਵਿੱਚ ਕੀ ਜਗਾ ਪ੍ਰੋਵਾਈਡ ਕਰਾਂਦੇ ਵੀ ਫੈਸਲੇ ਲਿੱਤੇ ਜਾਂਦੇ ਆ। ਅਸ਼ਾ ਕਰ ਲੋ ਰੱਖਦੇ ਆ। ਇਹ ਇਹ ਸਾਡੇ ਨੋਟਿਸ ਨਹੀਂ ਅਗਰ ਤੁਹਾਡੇ ਨੋਟਿਸ 'ਚ ਹੈ ਜੀ। ਤੁਹਾਨੂੰ ਦੱਸੋ ਆਪਾਂ ਐਕਸ਼ਨ ਲਵਾਂਗੇ। ਪਰ ਇੱਕ ਹੁੱਕੇ ਦੇ ਉੱਪਰ ਕੀ ਜਾਣਾ ਚਾਹੁੰਦੇ ਹੋ? ਕਈ ਪ੍ਰੋਟੈਕਟ ਤੁਸੀਂ ਦੇਖਦੇ ਜਾਓ। ਰੋਜ਼ ਕੋਈ ਨਾ ਕੋਈ ਕਾਰਵਾਈ ਹੋ ਗਈ ਜੀ। ਜੁਜ਼ਾ ਟਾਈਮ ਦੇ ਨਾਲ ਪਰਤਕਟਾਰੀਆਂ ਦੀ ਖਾਸ ਰਿਪੋਰਟ।